ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ 6 ਵਜੇ ਦਾ, 6 ਵੱਜ ਗਏ ਤੇ ਕੰਮ ਆਪਣੇ ਸ਼ੁਰੂ ਹੋ ਗਏ, ਕੰਮ ਸ਼ੁਰੂ ਹੋ ਜਾਂਦੇ ਨੇ। ਇਧਰ ਮੈਂ ਸੋਕ ਕਰ ਰਹੀ ਹਾਂ ਪੋਣੇ ਤੇ ਉਧਰ ਮੈਂ ਰੱਖੀ ਹੋਈ ਗੈਸ ਤੇ ਚਾਹ। ਇੱਧਰ ਮੈਂ ਪੋਣੇ ਸੋਕ ਕਰਦਾ। ਸੋਕ ਕਰੇ ਹੁਣ ਪਹਿਲਾਂ, ਫਿਰ ਨਿਖਰ ਜਾਂਦੇ ਨੇ ਵਧੀਆ, ਬਾਹਲੀ ਆਪਾਂ ਨੂੰ ਮਿਹਨਤ ਨਹੀਂ ਕਰਨੀ ਪੈਂਦੀ ਇਹਨਾਂ ਤੇ। ਗਰਮ ਪਾਣੀ ਮੈਂ ਗੀਜ਼ਰ 'ਚ ਕਰ ਲਿਆ ਸੀਗਾ ਤੇ ਇਹਨਾਂ ਨੂੰ ਕਰ ਦੇਣਾ ਸੋਕ। ਤੇ ਦੋ ਕੁ ਥਾਪੀਆਂ ਲਾ ਕੇ ਵਧੀਆ ਨਿਖਰ ਜਾਣਗੇ, ਜ਼ਿਆਦਾ ਮਿਹਨਤ ਨਹੀਂ ਕਰਨੀ ਪਊਗੀ। ਵਿੱਚ ਪਾਤਾ ਆਪਾਂ ਸਰਫ ਇਹਦੇ। ਤੇ ਆਹ ਬਾਸਕਟ ਵੀ ਵਾਸ਼ ਕਰ ਦੂੰਗੀ ਪੋਣੇ ਵਾਲੀ। ਇਹ ਬਾਸਕਟ ਮੈਂ ਬਾਹਰ ਲਾਂਡਰੀ ਰੂਮ 'ਚ ਹੀ ਰੱਖਦੀ ਹੁੰਦੀ ਹਾਂ, ਜੇ ਕੋਈ ਪੋਣਾ ਗੰਦਾ ਹੁੰਦਾ ਇਹ 'ਚ ਪਾ ਜਾਂਦੀ ਹੁੰਦੀ ਹਾਂ, ਤੇ ਇਹ ਵੀ ਮੈਂ ਵਾਸ਼ ਕਰ ਦੂੰਗੀ। ਤੇ ਉੱਧਰ ਬਣ ਰਹੀ ਚਾਹ, ਚਾਹ 'ਚ ਦੁੱਧ ਪਾਵਾਂ। ਦਾਲ ਭਿਉਂਤੀ ਉੱਠ ਕੇ ਸਵੇਰੇ, ਮੂੰਗੀ ਦਾਲ। ਦੋ ਕਰੂੰਗੀ ਸਬਜ਼ੀਆਂ, ਇੱਕ ਟਿੰਡੋ ਦੀ ਸਬਜ਼ੀ ਕਰੂੰਗੀ, ਇੱਕ ਦਾਲ ਕਰੂੰਗੀ। ਇੱਧਰ ਦਾਲ ਸੋਕ ਕਰੀ ਪਈ ਆ, ਇਹ 'ਚ ਮੈਂ ਸੋਕ ਕਰਤੀ, ਗਰਮ ਆ ਪਾਣੀ, ਗਰਮ ਕਰਤਾ ਮੈਂ, ਦਾਲ ਸੋਕ ਕਰਤੀ। ਚਾਹ ਰੱਖੀ ਆ। ਉੱਠ ਕੇ ਸਵੇਰੇ ਚੀਆ ਸੀਡ ਸੋਕ ਕੀਤੇ ਨੇ, ਇਹ ਵੀ ਮੈਂ ਚੀਆ ਸੀਡ ਸੋਕ ਕਰਤੇ। ਇੱਕ ਚਮਚ ਸੋਕ ਕਰ ਦਿੰਦੀ ਹੁੰਦੀ, ਸ਼ਾਮ ਤੱਕ ਹੌਲੀ ਹੌਲੀ ਪਾਣੀ ਪੂਣੀ 'ਚ ਪਾ ਕੇ ਜਾਂ ਸ਼ੇਕ 'ਚ ਪਾ ਕੇ ਲਈ ਜਾਂਦੇ ਨੇ। ਚਾਹ 'ਚ ਪਾਈਏ ਦੁੱਧ। ਬਾਹਰ ਕੱਪੜੇ ਧੋਤੇ ਪਏ ਨੇ ਫੁੱਲੀ ਮਸ਼ੀਨ 'ਚ, ਉਹ ਵੀ ਸੁੱਕਣੇ ਪਾਉਣੇ ਨੇ। ਤੇ ਨਾਲ ਨਾਲ ਕੰਮ ਹੋਈ ਜਾਂਦੇ ਨੇ, ਨਾਲ ਨਾਲ ਆਪਣੀ ਚਾਹ ਬਣੀ ਜਾਂਦੀ ਹੈ, ਨਾਲ ਨਾਲ ਚਾਹ ਬਣੀ ਜਾਂਦੀ, ਨਾਲ ਨਾਲ ਕੰਮ ਹੋਈ ਜਾਂਦੇ ਨੇ। ਚਾਹ ਪੀਣ ਤੋਂ ਬਾਅਦ ਫਿਰ ਜਿਹੜੇ ਕੱਪੜੇ ਬਾਹਰ ਧੋਤੇ ਪਏ ਨੇ ਮਸ਼ੀਨ 'ਚ, ਉਹ ਕੱਢ ਕੇ ਸੁੱਕਣ ਪਾ ਕੇ ਆਉਂਗੀ, ਪੋਣੇ ਕੁੱਟ ਕੇ ਪਾ ਦੂੰਗੀ। ਫਿਰ ਉਸ ਤੋਂ ਬਾਅਦ ਫਿਰ ਅੰਦਰ ਆ ਕੇ ਅੰਦਰਲਾ ਕੰਮ ਕਰੂੰਗੀ। ਪਹਿਲਾਂ ਬਾਹਰ ਵਾਲਾ ਕੰਮ ਖਤਮ ਕਰਕੇ ਫਿਰ ਅੰਦਰਲੇ ਕੰਮ ਸ਼ੁਰੂ ਹੋ ਜਾਣਗੇ। ਫਿਰ ਇੱਕ ਹਵਾ ਵੀ ਚੱਲ ਪੈਂਦੀ, ਜਿਵੇਂ ਜਿਵੇਂ ਦਿਨ ਚੜ੍ਹਦਾ ਟਾਈਮ ਹੁੰਦਾ, ਹਵਾ ਚੱਲ ਪੈਂਦੀ ਆ, ਹਨੇਰੀ ਚੱਲ ਪੈਂਦੀ, ਰੇਤਾ ਡਿੱਗਣ ਲੱਗ ਜਾਂਦਾ ਤੇ ਧੁੱਪ ਵੀ ਤੇਜ਼ ਹੋ ਜਾਂਦੀ ਹੈ। ਇਸ ਕਰਕੇ ਪਹਿਲਾਂ ਬਾਹਰਲੇ ਕੰਮ ਕਰਕੇ ਆਉਂਗੀ।
ਚਾਹ ਪੀਣ ਤੋਂ ਬਾਅਦ ਮੈਂ ਆ ਗਈ ਸੀ ਬਾਹਰ। ਮੈਂ ਕਿਹਾ ਚਲੋ ਪਹਿਲਾਂ ਕੱਪੜੇ ਸੁੱਕਣੇ ਪਾ ਦਾਂ, ਉਸ ਤੋਂ ਬਾਅਦ ਫਿਰ ਅੰਦਰ ਜਾ ਕੇ ਕਿਚਨ ਵਾਲੇ ਕੰਮ ਤਾਂ ਚਲੋ ਕਾਫੀ ਟਾਈਮ ਚੱਲੇ ਜਾਂਦੇ ਨੇ, ਉਹ ਤਾਂ ਇੱਕ ਲੰਬਾ ਕੰਮ ਹੁੰਦਾ। ਵੀ ਬਾਹਰ ਕੱਪੜੇ ਸੁੱਕਣੇ ਪਾਏ ਮੈਂ ਪਹਿਲਾਂ, ਧੋਤੇ ਪਈ ਸੀ, ਮਸ਼ੀਨ 'ਚ ਲੋਡ ਕਰਤੇ ਸੀ ਅਤੇ ਇੱਕ ਦੋ ਬੈੱਡ ਸ਼ੀਟ ਸੀ, ਉਹ ਮੈਂ ਅਲੱਗ ਤੋਂ ਸੈਮੀ ਮਸ਼ੀਨ ਚਲਾ ਕੇ ਧੋ ਲਈਆਂ ਅਤੇ ਹੁਣ ਪਾਉਣੇ ਕੱਪੜੇ ਸੁੱਕਣੇ। ਅਤੇ ਇਹ ਹੁੰਦਾ ਹਰ ਇੱਕ ਦਾ ਅਲੱਗ ਅਲੱਗ ਸਿਸਟਮ ਹੁੰਦਾ। ਜਿਵੇਂ ਤਾਰ ਦੇ ਨਾ ਸ਼ੁਰੂ ਵਿੱਚ ਮੈਂ ਮੋਟੇ ਕੱਪੜੇ, ਹੈਵੀ ਕੱਪੜੇ ਜ਼ਿਆਦਾ ਪਾਉਂਦੀ ਹੁੰਦੀ ਹਾਂ, ਪੈਂਟਾਂ ਲਾ ਲਓ, ਪਜਾਮੇ, ਜਾਂ ਜਿਸ ਦਿਨ ਟੋਵਲ ਧੋਤੇ ਨੇ, ਤਾਂ ਕਿ ਪੈਂਟਾਂ ਪਜਾਮਿਆਂ ਦੇ ਨੇਫੇ ਵੀ ਉਹ ਜ਼ਿਆਦਾ ਟਾਈਮ ਲੈਂਦੇ ਨੇ ਸੁੱਕਣ ਵਾਸਤੇ।
ਇਸ ਕਰਕੇ ਸਟਾਰਟਿੰਗ 'ਚ ਮੈਂ ਉਹੀ ਕੱਪੜੇ ਪਾਉਂਦੀ ਹੁੰਦੀ, ਕਿਉਂਕਿ ਉੱਧਰ ਧੁੱਪ ਪਹਿਲਾਂ ਆਉਂਦੀ ਹੈ ਅਤੇ ਲਾਸਟ ਤੱਕ ਰਹਿੰਦੀ। ਚਲੋ ਹੁਣ ਤਾਂ ਗਰਮੀਆਂ, ਉਹ ਵੀ ਸੁੱਕ ਜਾਂਦੇ ਨੇ, ਪਰ ਉਹ ਆਦਤ ਬਣੀ ਹੋਈ ਹੁੰਦੀ ਆ ਆਪਣੀ, ਹੈ ਨਾ। ਮੇਰੀ ਵੀ ਇਹੀ ਆਦਤ ਆ ਵੀ ਤਾਰ ਦੀ ਸ਼ੁਰੂ ਤੋਂ ਮੈਂ ਕੱਪੜੇ ਮੋਟੇ ਹੈਵੀ ਪਾਉਣੇ ਨੇਗੇ। ਅਤੇ ਉਸ ਤੋਂ ਬਾਅਦ ਫਿਰ ਆਉਂਦੇ ਆਉਂਦੇ ਇੱਧਰ ਲਾਸਟ 'ਤੇ ਹਲਕੇ ਕੋਟਨ ਦੇ, ਜਿਵੇਂ ਮੇਰੇ ਕੋਲ ਸੂਟ ਹੋ ਗਏ ਜਾਂ ਕੋਈ ਹਲਕੀਆਂ ਟੀ ਸ਼ਰਟਸ ਹੋ ਗਈਆਂ ਵੀ ਉਹ ਫਿਰ ਸ਼ੁਰੂ 'ਚ ਮੈਂ ਪਰ ਹੈਵੀ ਕੱਪੜੇ ਹੀ ਪਾਉਂਦੀ ਤਾਰ 'ਚ, ਉਵੇਂ ਜਿਵੇਂ ਹੱਥ ਟਿਕਿਆ ਹੁੰਦਾ ਗਾ। ਅਤੇ ਕੱਪੜੇ ਸੁੱਕਣੇ ਪਾ ਰਹੀ ਸੀ ਅਤੇ ਉਸ ਤੋਂ ਬਾਅਦ ਕੱਪੜੇ ਸੁੱਕਣੇ ਪਾ ਕੇ ਫਿਰ ਮੈਂ ਕੁੱਟਣੇ ਸੀਗੇ ਆਹ ਕਿਚਨ ਦੇ ਪੋਣੇ ਭਿਉਂਤੇ ਸੀਗੇ, ਇਹ ਵੀ ਕੁੱਟਦਾ ਨਹੀਂ। ਉਹ ਤਾਂ ਗਰਮ ਪਾਣੀ ਸੋਕ ਕਰਕੇ, ਸੋਕ ਕਰਿਆ ਨੂੰ ਘੰਟੇ ਵਾਂਗੂ ਹੋ ਗਿਆ ਸੀਗਾ, ਨਿੱਖਰ ਹੀ ਜਾਂਦੇ ਨੇ ਪਾਣੀ ਵਿੱਚ ਪਏ ਪਏ, ਪਰ ਫਿਰ ਵੀ ਹਲਕੀ ਜਿਹੀ ਥਾਪੀ ਲਾ ਕੇ ਨਾ ਕੁੱਟ ਲੂੰਗੀ। ਇੱਕ ਤਾਂ ਇੰਨੇ ਜ਼ਿਆਦਾ ਗੰਦੇ ਵੀ ਨਹੀਂ ਹੁੰਦੇ ਵੀ ਬਹੁਤ ਜ਼ਿਆਦਾ ਗੰਦੇ ਕਰਕੇ ਫਿਰ ਮੈਂ ਬਦਲਦੀ ਹਾਂ, ਅਤੇ ਗੰਦੇ ਤਾਂ ਹੁੰਦੇ ਹੀ ਨਹੀਂ ਹੈਗੇ ਪੋਣੇ, ਬਸ ਉਹੀ ਚੌਥੇ ਪੰਜਵੇਂ ਦਿਨ ਆਪ ਨੂੰ ਐਂ ਹੋ ਜਾਂਦਾ ਵੀ ਚਲੋ ਪੋਣਾ ਬਦਲ ਲਈਏ, ਹੈ ਨਾ, ਹੋਰ ਫਰੈਸ਼ ਲੈ ਲਈਏ, ਕਿਉਂਕਿ ਰੋਟੀ ਵੀ ਨਾਲ ਦੀ ਨਾਲ ਲਾਉਣੀ ਹੈ ਅਤੇ ਨਾਲ ਦੀ ਨਾਲ ਖਾ ਲੈਂਦੇ ਹਾਂ। ਕੀ ਕਹਿੰਦੇ ਦੁਪਹਿਰੇ ਸਵੇਰੇ ਕਦੇ ਇੱਕ ਅੱਧਾ ਫੁਲਕਾ ਵਿੱਚ ਡੱਬੇ 'ਚ ਐਕਸਟਰਾ ਹੁੰਦਾ, ਉਹ ਤਾਂ ਐਕਸਟਰਾ ਚਲੋ ਬਣਦੇ ਨਹੀਂ, ਪਰ ਇਹ ਨਹੀਂ ਹੈਗਾ ਬਹੁਤ ਜ਼ਿਆਦਾ ਆਪਾਂ ਐਕਸਟਰਾ ਰੋਟੀਆਂ ਬਣਾ ਕੇ ਡੱਬੇ 'ਚ ਪਾਈ ਰੱਖਦੇ, ਗੰਦੇ ਨਹੀਂ ਹੁੰਦੇ ਪੋਣੇ। ਉਹ ਚੌਥੇ ਪੰਜਵੇਂ ਦਿਨ ਚਲੋ ਬਦਲਣਾ ਪੈਂਦਾ। ਅਤੇ ਇਹਨਾਂ ਨੂੰ ਕੁੱਟ ਦੂੰਗੀ ਥਾਪੀ ਨਾਲ ਅਤੇ ਉਸ ਤੋਂ ਬਾਅਦ ਪਾਣੀ ਛੱਡ ਕੇ, ਖੁੱਲ੍ਹਾ ਪਾਣੀ, ਜਦ ਤੱਕ ਬਿਲਕੁਲ ਸਾਫ਼ ਪਾਣੀ ਨਹੀਂ ਨਾ ਨਿਕਲਦਾ ਹੈਗਾ, ਬਿਲਕੁਲ ਚਿੱਟਾ ਪਾਣੀ, ਉਦੋਂ ਤੱਕ ਮੈਂ ਇਹਨਾਂ ਨੂੰ ਕੁੱਟਦਾ ਨਹੀਂ, ਤਾਂ ਕਿ ਵਿੱਚ ਸਰਫ ਨਾ ਰਹਿ ਜੇ। ਔਰ ਸਰਫ ਤੇ ਨਿਰਮਾ ਯੂਜ਼ ਕਰਦੇ, ਜਿਹੜਾ ਯੈਲੋ ਵਾਲਾ ਨਿਰਮਾ ਹੁੰਦਾ ਨਾ, ਉਹ ਵਾਲਾ ਯੂਜ਼ ਕਰਦੀ। ਫਿਰ ਉਹਦੀ ਕੋਈ ਸਰਫ ਦੀ ਕੋਈ ਖੁਸ਼ਬੂ ਨਹੀਂ ਹੁੰਦੀ ਹੈਗੀ। ਫਿਰ ਜੇ ਆਪਾਂ ਕੋਈ ਵੀ ਖੁਸ਼ਬੂਦਾਰ ਸਰਫ ਯੂਜ਼ ਕਰਦੇ ਹਾਂ, ਫਿਰ ਜਦੋਂ ਰੋਟੀਆਂ ਧਰਦੇ ਹਾਂ, ਭਾਫ ਨਾਲ ਨਾ ਸਰਫ ਦੀ ਖੁਸ਼ਬੂ ਆਉਂਦੀ ਰੋਟੀਆਂ 'ਚ ਵੀ ਆਉਂਦੀ ਹੈ। ਉਸ ਕਰਕੇ ਮੈਂ ਨਿਰਮਾ ਸਰਫ ਯੂਜ਼ ਕਰਦੀ ਹਾਂ। ਹੁਣ ਸੈਮੀ ਵਾਲੇ ਰਹਿ ਗਏ ਸੀ ਕੱਪੜੇ, ਬਸ ਦੋ ਚਾਦਰਾਂ ਹੀ ਪਾਈਆਂ ਸੀ ਮੈਂ ਸੈਮੀ ਮਸ਼ੀਨ 'ਚ, ਇੱਕ ਸਿੰਗਲ ਅਤੇ ਇੱਕ ਡਬਲ, ਅਤੇ ਬਾਕੀ ਤਾਂ ਫੁੱਲੀ ਮਸ਼ੀਨ 'ਚ ਹੀ ਧੋਤੇ ਸੀ। ਇਹ ਵੀ ਮੈਂ ਕਿਹਾ ਚਲੋ ਨਾਲ ਦੀ ਨਾਲ ਕੰਮ ਕਰਦੇ ਕਰਦੇ ਦੋ ਗੇੜੇ ਇਹਨਾਂ ਨੂੰ ਵੀ ਆ ਜਾਣਗੇ, ਇਹ ਵੀ ਧੋਤੇ ਗਈਆਂ, ਸਾਰੇ ਕੱਪੜੇ ਧੋਤੇ ਗਏ। ਅਤੇ ਉਸ ਤੋਂ ਬਾਅਦ ਆ ਗਈ ਸੀ ਅੰਦਰ ਕਿਚਨ ਵਿੱਚ ਅਤੇ ਇੱਧਰ ਬਣ ਚੁੱਕੀ ਸੀ ਸਬਜ਼ੀ, ਟਿੰਡੋ ਦੀ ਸਬਜ਼ੀ ਬਣ ਚੁੱਕੀ ਹੈ। ਫਿਰ ਅੰਦਰਲੇ ਕਿਚਨ ਦੇ ਕੰਮ ਵੀ ਐਂ ਹੁੰਦਾ ਵੀ ਇੱਕ ਵਾਰ ਟਾਈਮ ਨਾਲ ਹੋ ਜਾਣ। ਅਤੇ ਇੱਧਰ ਬਣ ਚੁੱਕੀ ਹੈ ਦਾਲ ਸਾਬਤ ਮੂੰਗੀ ਦੀ, ਥੋੜ੍ਹਾ ਜਿਹਾ ਮੈਨੂੰ ਪਾਣੀ ਲੱਗਿਆ ਵੀ ਹੈਗਾ, ਫਿਰ ਮੈਂ ਦਾਲ ਘੋਟ ਕੇ ਗੈਸ 'ਤੇ ਰੱਖਤੀ ਸੀ, ਮੈਂ ਕਿਹਾ ਪਾਣੀ ਇਹਦਾ ਥੋੜ੍ਹਾ ਜਿਹਾ ਹੋ ਜੂ ਠੀਕ। ਅਤੇ ਇੱਧਰ ਪਾਇਆ ਪਿਆ ਕੱਦੂ ਦਾ ਰਾਇਤਾ, ਸਾਰਿਆਂ ਲਈ ਅੱਜ ਮੈਂ ਰਾਇਤਾ ਹੀ ਪਾਇਆ, ਕੱਦੂ ਵੀ ਬੋਇਲ ਕੀਤਾ, ਕੱਦੂ ਦਾ ਰਾਇਤਾ। ਇੱਧਰ ਥੋੜ੍ਹਾ ਮੈਂ ਐਕਸਟਰਾ ਕੱਦੂ ਸੀ ਉਹ ਕੱਢ ਕੇ ਰੱਖਤਾ, ਫਿਰ ਰਾਇਤਾ ਪੈ ਜੂ। ਆਟਾ ਗੁੰਨਤਾ, ਦੁੱਧ ਬੋਇਲ ਹੋਇਆ ਪਿਆ, ਕਿਚਨ ਦੇ ਕੰਮ ਹੋ ਗਏ ਸੀ। ਅਤੇ ਉਸ ਤੋਂ ਬਾਅਦ ਜਿਵੇਂ ਜਿਵੇਂ ਕੱਪੜੇ ਸੁੱਕ ਰਹੇ ਸੀ, ਅੰਦਰ ਤਾਰ ਕੇ ਰੱਖ ਰਹੀ ਸੀ। ਔਰ ਜੇ ਟਾਈਮ ਹੁੰਦਾ ਨਾਲ ਦੀ ਨਾਲ ਤਾਂ ਮੈਂ ਤੈਅ ਕਰਕੇ ਰੱਖ ਦਿੰਦੀ ਹਾਂ, ਜੇ ਨਹੀਂ ਟਾਈਮ ਹੁੰਦਾ ਤਾਂ ਉਤਾਰ ਕੇ ਇੱਕ ਵਾਰ ਬੈੱਡ 'ਤੇ ਰੱਖ ਦਿੰਦੀ, ਫਿਰ ਜਦੋਂ ਟਾਈਮ ਲੱਗਦਾ ਉਦੋਂ ਤੈਅ ਕਰ ਦਿੰਦੀ। ਕੋਸ਼ਿਸ਼ ਤਾਂ ਹੁੰਦੀ ਹੈ ਕਿ ਨਾਲ ਦੀ ਨਾਲ ਹੀ ਕਰਦਾ ਤੈਅ। ਕੱਪੜੇ ਨਾਲ ਦੀ ਨਾਲ ਜਿਹੜੇ ਸੌਟ ਆਊਟ ਹੋ ਜਾਣ ਤਾਂ ਉਹਦੇ ਵਰਗੀ ਤਾਂ ਦੇਖੋ ਰੀਸ ਹੀ ਨਹੀਂ, ਹੈ ਨਾ। ਫਿਰ ਬੈੱਡ ਵੀ ਇਸ ਤਰ੍ਹਾਂ ਥੋੜ੍ਹਾ ਲੱਗਦਾ ਨਾ ਅਜੀਬ ਜਿਹਾ ਵੀ ਕੱਪੜੇ ਖਿੰਡੇ ਪਏ ਨੇ ਉੱਪਰ, ਚਾਹੇ ਧੋਤੇ ਹੋਏ ਨੇ, ਪਰ ਫਿਰ ਵੀ ਬੁਰਾ ਲੱਗਦਾ। ਬੈੱਡ ਸ਼ੀਟਸ ਤੈਅ ਕਰ ਦੂੰਗੀ, ਪ੍ਰੈਸ ਵਾਲੇ ਅਲੱਗ ਤੋਂ ਪ੍ਰੈਸ ਲਈ ਕੱਢ ਦੂੰਗੀ।
ਜੇ ਕੋਈ ਬੈੱਡ ਸ਼ੀਟ ਜ਼ਿਆਦਾ ਹੀ ਕੁਛ ਕੋਟਨ ਦੀ ਜਾਂ ਪਿੱਲੋ ਕਵਰ ਕੁਛ ਇਹੋ ਜਿਹੇ ਨੇ ਵੀ ਬਹੁਤ ਜ਼ਿਆਦਾ ਇਕੱਠੇ ਜਿਹੇ ਹੋ ਗਏ ਹੈ ਨਾ, ਫਿਰ ਉਹਨਾਂ 'ਤੇ ਮੈਂ ਉਹ ਕਰ ਦਿੰਦੀ ਹਾਂ, ਪ੍ਰੈਸ ਮਾਰ ਦਿੰਦੀ ਹੁੰਦੀ ਹਾਂ। ਪਰ ਇਹੋ ਜਿਹੀ ਮੈਨੂੰ ਲੱਗਦਾ ਨਹੀਂ ਮੇਰੇ ਕੋਲ ਕੋਈ ਬੈੱਡ ਸ਼ੀਟ ਹੈਗੀ ਵੀ ਜਿਹਨੂੰ ਪ੍ਰੈਸ ਮਾਰਨ ਦੀ ਲੋੜ ਹੋਵੇ, ਸ਼ਾਇਦ ਹੋਵੇ ਤਾਂ ਇੱਕ ਅੱਧੀ ਹੋਵੇ ਵੀ ਜਿਹਨੂੰ ਲੋੜ ਪੈਂਦੀ ਹੋਵੇ। ਜਦੋਂ ਪਿੱਲੋ ਕਵਰ ਮੈਂ ਤੈਅ ਕਰਦੀ ਹਾਂ, ਅੱਛੀ ਤਰ੍ਹਾਂ ਹੱਥ ਮਾਰ ਕੇ ਨਾਲ ਦੀ ਨਾਲ ਹੀ ਮੈਂ ਉਹਨਾਂ ਨੂੰ ਸਿੱਧੇ ਕਰ ਦਿੰਦੀ ਵੀ ਵਲ ਨਾ ਪੈਣ, ਜੋ ਕੋਈ ਹੁਣ ਲੱਗਦਾ ਤਾਂ ਪ੍ਰੈਸ ਵੱਜ ਜਾਂਦੀ ਆ। ਅਤੇ ਪ੍ਰੈਸ ਵਾਲੇ ਕੱਪੜੇ ਬਸ ਮੈਂ ਸਿੱਧੇ ਕਰਕੇ ਨਾਲ ਦੀ ਨਾਲ ਹੀ ਮੈਂ ਉੱਧਰ ਚੇਅਰ 'ਤੇ ਰੱਖ ਦੂੰਗੀ, ਇਹ ਅਲੱਗ ਹੋ ਜਾਣਗੇ। ਕੱਪੜੇ ਸੰਭਾਲਣੇ ਵੀ ਟਾਈਮ 'ਤੇ ਪੈਂਦੇ ਨੇ, ਟਾਈਮ 'ਤੇ ਸਾਂਭ ਜਾਂਦੇ, ਉਹਦਾ ਵਰਗੀ ਰੀਸ ਨਹੀਂ। ਕੰਮ ਇੱਧਰੋਂ ਉੱਧਰੋਂ ਬਹੁਤ ਇਕੱਠੇ ਹੋ ਜਾਂਦੇ ਨੇ ਘਰ ਵਿੱਚ। ਅਤੇ ਹੁਣ ਮੈਂ ਕਰ ਲਿਆ ਸੀ ਆਪਣੇ ਲਈ ਬ੍ਰੇਕਫਾਸਟ। ਇੰਨੇ ਜ਼ਿਆਦਾ ਕੰਮਾਂ ਵਿੱਚ ਨਾ ਆਪਦੇ ਆਪ ਲਈ ਇੱਕ ਵਧੀਆ ਬ੍ਰੇਕਫਾਸਟ ਬਣਦਾ ਹੀ ਨਹੀਂ, ਬਸ ਸੌਖੀ ਚੀਜ਼ ਜਿਹੜੀ ਮੈਨੂੰ ਲੱਗਦੀ ਹੈ ਵੀ ਠੀਕ ਆ, ਘੱਟ ਟਾਈਮ ਵਾਲੀ, ਉਹੀ ਬਣਾ ਲੈਂਦੀ ਹਾਂ। ਅਤੇ ਬਨਾਨਾ ਸਮੂਥੀ ਬਣਾਈ ਸੀ ਅੱਜ ਮੈਂ। ਬਸ ਟਾਈਮ ਆਪਣੇ ਲਈ ਪਤਾ ਨਹੀਂ ਕਿਉਂ ਟਾਈਮ ਦੀ ਸ਼ੋਰਟੇਜ ਪਈ ਜਾਂਦੀ ਹੈ, ਹੋਰ ਕੰਮਾਂ ਲਈ ਬਹੁਤ ਟਾਈਮ ਕੱਢ ਲੈਂਦੇ ਆਪਾਂ। ਕਿਚਨ ਦਾ ਹੁਣ ਸਾਰਾ ਕੰਮ ਫਿਨਿਸ਼ ਕਰਕੇ ਅਤੇ ਮੈਂ ਕਰਨ ਲੱਗੀ ਸੀ ਡਸਟਿੰਗ। ਦੇਖ ਕੇ ਨਾ ਰਿਹਾ ਨਹੀਂ ਗਿਆ ਹੈਗਾ ਘਰ ਦਾ ਹਾਲ ਵੀ ਇੰਨੀ ਜ਼ਿਆਦਾ ਮਿੱਟੀ, ਹਾਏ ਰਹਿ ਨਹੀਂ ਹੁੰਦਾ ਦੇਖ ਕੇ। ਔਰ ਜਿਵੇਂ ਹੀ ਮੈਂ ਡਸਟਿੰਗ ਕਰਦੀ ਕਰਦੀ ਬਾਹਰਲੀ ਸਾਈਡ ਦਰਵਾਜ਼ੇ ਦੀ ਨਿਕਲੀ ਨਾ, ਦਰਵਾਜ਼ੇ ਦੇ ਉੱਪਰ ਇੰਨੇ ਜ਼ਿਆਦਾ ਮਿੱਟੀ ਦੇ, ਉਹ ਮਿੱਟੀ ਦੀ ਆਪਾਂ ਕੀ ਕਹਾਂਗੇ, ਜਾਲੇ, ਇੱਕ ਤਾਂ ਜਾਲੇ ਹੁੰਦੇ ਨੇ, ਇੱਕ ਮਿੱਟੀ ਦੀਆਂ ਢੇਰੀਆਂ ਜਿਹੀਆਂ, ਗੰਢਾਂ ਜਿਹੀਆਂ ਕਹਿ ਲਓ ਕੁਛ ਹੁੰਦੀਆਂ ਨੇ ਨਾ, ਦਰਵਾਜ਼ੇ ਦੀ ਬਾਹਰ ਵਾਲੀ ਸਾਈਡ ਸੀ। ਫਿਰ ਮੈਂ ਝਾੜੂ ਲੈ ਕੇ ਸਾਰਾ ਮੈਂ ਸਾਫ਼ ਕੀਤਾ ਡੋਰ ਦੀਆਂ ਸਾਈਡਸ ਉੱਪਰੋਂ, ਬਹੁਤ ਜ਼ਿਆਦਾ ਇਕੱਠਾ ਹੋਇਆ ਪਿਆ ਸੀ ਡਸਟ ਡੁਸਟ ਜੀ, ਸਾਰੇ ਮੈਂ ਝਾੜੂ ਨਾਲ ਸਾਫ਼ ਕੀਤੀਆਂ। ਇੰਨਾ ਜ਼ਿਆਦਾ ਗੰਦਾ ਲੱਗ ਰਿਹਾ ਸੀ, ਮੈਂ ਕਹੂੰ ਵੀ ਝਾੜੇ ਦਾ ਕੀ ਫਾਇਦਾ ਜੇ ਬਾਹਰੋਂ ਦੇਖਣ 'ਚ ਹੀ ਵਧੀਆ ਨਹੀਂ ਲੱਗ ਰਿਹਾ ਹੈਗਾ ਨਾ, ਕਿੰਨੀ ਬੁਰਾ ਲੱਗਦਾ ਗਾ। ਸਾਰਾ ਇਹ ਸਾਫ਼ ਕੀਤਾ। ਹੈਲਪਰ ਨੂੰ ਆਈ ਨਹੀਂ ਹੈਗਾ ਵੀ ਮੈਂ ਝਾੜੂ ਲਾਉਂਦੀ ਲਾਉਂਦੀ ਮਾੜਾ ਜਿਹਾ ਆਸੇ ਪਾਸੇ ਦੇਖ ਕੇ ਤਾਂ ਮਾੜਾ ਮੋਟਾ ਝਾੜੂ ਮਾਰਦਾ ਨਾ, ਇੰਨੇ ਨਾਲ ਹੁੰਦਾ ਵੀ ਚਲੋ ਆਪਾਂ ਨਾਲ ਦੀ ਨਾਲ ਸਫਾਈ ਹੋ ਜਾਂਦੀ, ਇਕੱਠਾ ਨਹੀਂ ਹੁੰਦਾ ਹੈਗਾ ਡਸਟ ਵਗੈਰਾ। ਮੌਸਮ ਇਹੋ ਜਿਹਾ, ਕਰੇ ਵੀ ਕੀ ਕੋਈ, ਇੱਕ ਦਿਨ ਕਰ ਲਓ, ਦੂਜੇ ਦਿਨ ਫੇਰ ਉਹੋ ਜਿਹਾ, ਸ਼ਾਮ ਨੂੰ ਹੀ ਹੋ ਜਾਂਦਾ, ਦੂਜੇ ਦਿਨ ਕੀ ਕੁਛ ਘੰਟਿਆਂ ਬਾਅਦ ਹੀ ਉਵੇਂ ਜਿਵੇਂ ਮਿੱਟੀ ਫਿਰ ਇਕੱਠੀ ਹੋ ਜਾਂਦੀ ਆ। ਸਾਰਾ ਏਰੀਆ ਨਹੀਂ ਵੀ ਡੋਰ ਦੀ ਸਾਈਡ ਤੋਂ ਮੈਂ ਸਾਰਾ ਇਹ ਸਾਫ਼ ਕੀਤਾ, ਉੱਪਰੋਂ ਜਿਹੜਾ ਰੂਟੀਨ 'ਚ ਡਸਟਿੰਗ ਦੇ ਰੂਟੀਨ 'ਚ ਨਹੀਂ ਆਉਂਦਾ ਸਾਰਾ ਇਹ ਸਾਫ਼ ਕਰਤਾ। ਉਸ ਤੋਂ ਬਾਅਦ ਆਈ ਅੰਦਰ, ਫਿਰ ਅੰਦਰਲੀ ਡਸਟਿੰਗ ਵੀ ਜ਼ਰੂਰੀ ਹੋ ਜਾਂਦੀ ਹੈ, ਬਸ ਦੇਖ ਕੇ ਕਿ ਛੱਡੀ ਨਹੀਂ ਜਾਂਦੀ, ਇੰਨੀ ਜ਼ਿਆਦਾ ਮਿੱਟੀ, ਇੰਨੀ ਜ਼ਿਆਦਾ ਮਿੱਟੀ। ਨਾਲੇ ਅਸੀਂ ਸਾਰਾ ਕੰਮ ਕੁੰਮ ਕਰਕੇ ਨਾ ਲੌਬੀ ਵਾਲਾ ਡੋਰ ਉਸ ਤੋਂ ਬਾਅਦ ਬੰਦ ਕਰ ਲੈਂਦੇ ਹਾਂ, ਬਸ ਸਵੇਰੇ ਸ਼ਾਮ ਹੀ ਡੋਰ ਖੁੱਲ੍ਹਦਾ ਲੌਬੀ ਵਾਲਾ। ਹੁਣ ਜਿਵੇਂ ਅਸੀਂ ਸਾਰਾ ਕੰਮ ਕਰ ਲਿਆ, ਹੈਲਪਰ ਚਲੀ ਗਈ ਆਪਦਾ ਕੰਮ ਕਰਕੇ, ਅਤੇ ਡੋਰ ਲੌਬੀ ਵਾਲਾ ਬੰਦ ਹੋ ਜੂਗਾ, ਅਸੀਂ ਆਰਾਮ ਨਾਲ ਚਲੋ ਅੰਦਰ ਬੈਠੇ ਰਹਿੰਦੇ ਬੰਦ ਕਰਕੇ। ਪਰ ਫਿਰ ਵੀ ਇੰਨੀ ਮਿੱਟੀ, ਇੰਨੀ ਮਿੱਟੀ, ਹਾਏ ਮੇਰੇ ਰੱਬਾ, ਇੰਨੀ ਮਿੱਟੀ ਸਾਫ਼ ਕਰਨ ਵਾਲਾ ਵੀ ਕੀ ਕਰੂਗਾ? ਇਹ ਰੋਜ਼ ਰੋਜ਼ ਸਾਫ਼ ਵੀ ਨਹੀਂ ਹੁੰਦਾ ਹੈਗਾ। ਇੱਕ ਦਿਨ ਨਾ ਸਾਫ਼ ਕਰੋ, ਇੱਕ ਦਿਨ, ਦੂਜੇ ਦਿਨ ਤਾਂ ਐਂ ਲੱਗੂ ਵੀ ਅੱਜ ਘਰੇ ਕੋਈ ਆ ਗਿਆ ਨਾ ਤਾਂ ਕੀ ਕਹੂ ਕੋਈ, ਵੀ ਕਰਨਾ ਹੀ ਪਊਗਾ। ਔਰ ਗੈਸਟ ਵੀ ਉਸੇ ਦਿਨ ਆਉਂਦੇ ਨੇ ਜਿਸ ਦਿਨ ਆਪਾਂ ਸਫਾਈ ਅੱਛੀ ਤਰ੍ਹਾਂ ਨਹੀਂ ਕੀਤੀ ਹੋਊਗੀ।
ਅਤੇ ਆਹ ਵਾਲਾ ਡਸਟਰ ਬਹੁਤ ਬਹੁਤ ਜ਼ਿਆਦਾ ਮੇਰੇ ਕੰਮ ਦਾ। ਦੇਖੋ ਨੀਚੇ, ਇਹਦੇ ਨੀਚੇ ਵੀ ਦੇਖੋ, ਸ਼ੀਸ਼ੇ ਨੀਚੇ ਮੈਨੂੰ ਅੱਗੇ ਸਫਾਈ ਕਰਨੀ ਬਹੁਤ ਔਖੀ ਸੀ, ਆਰਾਮ ਨਾਲ ਇਹਦੇ ਨੀਚੇ ਚਲਾ ਜਾਂਦਾ। ਅਤੇ ਇਹਦੇ ਨਾ ਹੈਂਡਲ ਛੋਟਾ ਵੀ ਹੋ ਜਾਂਦਾ, ਵੱਡੀ ਰੋਡ ਨਿਕਲ ਕੇ ਹੈਂਡਲ ਛੋਟਾ ਵੀ ਬਣ ਜਾਂਦਾ। ਜੇ ਆਪਾਂ ਛੋਟੇ ਹੈਂਡਲ ਵਾਂਗੂ ਯੂਜ਼ ਕਰਨਾ ਕਿ ਛੋਟੇ ਬਰੱਸ਼ ਵਾਂਗੂ, ਅਤੇ ਜਦੋਂ ਵੀ ਆਪਾਂ ਚਾਹੀਏ ਤਾਂ ਵੱਡੀ ਇਹਦੀ ਰੋਡ ਲਗਾ ਕੇ ਅਟੈਚ ਕਰ ਸਕਦੇ ਹੈਗੇ। ਦੋਨੇ ਤਰ੍ਹਾਂ ਕੰਮ ਦਿੰਦਾ। ਕਿਤੇ ਵੀ ਆਪਾਂ ਉੱਪਰ ਫੋਟੋ ਫਰੇਮਸ ਆਪਾਂ ਸਾਫ਼ ਕਰਨ ਦੇ ਨਾਲ ਆਪਣੇ ਹੱਥ ਨਹੀਂ ਜਾਂਦੇ, ਖੜ੍ਹੇ ਖੜ੍ਹੇ ਆਪਾਂ ਸੌਖੇ ਤਰੀਕੇ ਨਾਲ ਕਰਨੇ ਨੇ, ਉਵੇਂ ਵੀ ਹੋ ਜਾਂਦੇ ਨੇਗੇ। ਕੋਈ ਵੀ ਵਾਲ ਹੈਂਗਿੰਗ ਹੈ ਜਾਂ ਫਰਿੱਜ ਦੇ ਸਾਈਡ 'ਤੇ ਨੀਚੇ ਤੁਸੀਂ ਸਫਾਈ ਕਰਨੀ, ਉਵੇਂ ਵੀ ਹੋ ਜਾਂਦੀ ਹੈ। ਬਹੁਤ ਵਧੀਆ ਲੱਗਿਆ ਮੈਨੂੰ ਇਹਦੀ ਅਟੈਚਮੈਂਟ ਵੀ, ਇਹਦੀ ਉਤਰ ਕੇ ਦੂਸਰੀ ਛੋਟਾ ਵੀ ਇਹ ਬਣ ਜਾਂਦਾ। ਅਤੇ ਟੇਬਲ ਦਾ ਜਿਹੜਾ ਨੀਚਲਾ ਫਰੇਮ ਹੈ, ਉਹ ਵੀ ਇਸੇ ਨਾਲ ਮੈਂ ਸਾਫ਼ ਕਰੂੰਗੀ। ਬਹੁਤ ਵਧੀਆ ਹੋ ਗਿਆ, ਜ਼ਿਆਦਾ ਮੈਨੂੰ ਝੁਕਣਾ ਨਹੀਂ ਪਿਆ, ਜਾਣੀ ਕਿ ਇਹ ਬਰੱਸ਼ ਨਾਲ। ਅੱਗੇ ਬਹੁਤ ਜ਼ਿਆਦਾ ਝੁਕਣਾ ਪੈਂਦਾ, ਦੇਖੋ ਆਰਾਮ ਨਾਲ ਇਹਨੂੰ ਬਰੱਸ਼ ਨਾਲ ਮੈਂ ਸਾਫ਼ ਕਰ ਰਹੀ ਹਾਂ, ਨੀਚਲਾ ਫਰੇਮ ਬਹੁਤ ਵਧੀਆ ਸਾਫ਼ ਹੋ ਗਿਆ। ਮੈਂ ਕਿਹਾ ਚਲੋ ਇਸ ਨੂੰ ਇੱਕ ਦੋ ਦਿਨ ਯੂਜ਼ ਕਰਕੇ ਦੇਖਦੇ ਹਾਂ ਵੀ ਕਿਵੇਂ ਕਿਵੇਂ ਆਪਾਂ ਇਹਨੂੰ ਯੂਜ਼ ਕਰ ਸਕਦੇ ਹੈਗੇ। ਫਿਰ ਤੁਹਾਡੇ ਨਾਲ ਵੀ ਮੈਂ ਸ਼ੇਅਰ 'ਚ ਤਾਂ ਹੀ ਵੀਡੀਓ 'ਚ ਕਰ ਰਹੀ ਹਾਂ, ਤਾਂ ਕਿ ਉਹ ਬਹੁਤ ਵਧੀਆ ਸਾਫ਼ ਰਹੇ। ਕਈ ਵਾਰ ਨੀਚੇ ਕਿਸੇ ਤੋਂ ਇੰਨਾ ਜ਼ਿਆਦਾ ਨਹੀਂ ਝੁਕ ਹੁੰਦਾ ਹੈ ਨਾ, ਤਾਂ ਆਰਾਮ ਨਾਲ ਆਪਾਂ ਇਹ ਬਰੱਸ਼ ਨਾਲ ਸਫਾਈ ਕਰ ਸਕਦੇ ਹੈਗੇ। ਸੋਫੇ ਦਾ ਕਵਰ ਝਾੜ ਕੇ ਵਿਛਾ ਦੂੰਗੀ, ਡਸਟਿੰਗ ਕਰ ਦੂੰਗੀ। ਬਸ ਇਹੀ ਹੁੰਦਾ ਘਰ ਵਿੱਚ ਵੀ ਚਲੋ ਘਰ ਦੀ ਹਾਲਤ ਥੋੜ੍ਹੀ ਦੇਖਣ ਯੋਗ ਹੋਵੇ, ਵਧੀਆ ਲੱਗੇ, ਔਰਗਨਾਈਜ਼ਡ ਹੋਵੇ, ਪਰਦੇ ਵਗੈਰਾ ਸੈੱਟ ਹੋਣ, ਸੋਫਾ, ਚੇਅਰਸ, ਸੋਫੇ ਦੇ ਕਵਰ ਵਧੀਆ ਸੈੱਟ ਹੋਣ, ਫਿਰ ਹੀ ਘਰ ਘਰ ਲੱਗਦਾ, ਨਹੀਂ ਤਾਂ ਲੱਗਦਾ ਨਹੀਂ ਵੀ ਘਰ ਘਰ ਆ ਬਸ। ਇਹ ਹੋ ਗਈ cleaning ਲੌਬੀ ਦੀ। ਅਤੇ ਵਾਸ਼ ਬੇਸਿਨ ਵੀ ਉਸ ਤੋਂ ਬਾਅਦ ਮੈਂ ਵਾਸ਼ ਕੀਤਾ, ਵਾਸ਼ ਕਰਕੇ ਇਹਨੂੰ ਵੀ ਕਰ ਦੂੰਗੀ ਕਲੀਨ, ਟੋਵਲ ਚੇਂਜ ਕਰ ਦੂੰਗੀ, ਸਾਰਾ ਡਰਾਈ ਕਰ ਦੂੰਗੀ। ਇਹ ਤੋਂ ਪਹਿਲਾਂ ਵਾਲਾ ਟਾਈਮ ਤਾਂ ਨਾ ਸਾਰਾ ਕਿਚਨ 'ਚ ਹੀ ਲੰਘ ਜਾਂਦਾ ਬਸ। ਪਤਾ ਨਹੀਂ ਦੇਖਣ ਵਾਲੇ ਨਾ ਹੁੰਦਾ ਵੀ ਦੋ ਤਿੰਨ ਜਾਣੇ ਨੇ, ਕਿੰਨਾ ਕੁ ਕੰਮ ਆ, ਪਰ ਕੰਮ ਇੰਨਾ ਜ਼ਿਆਦਾ ਹੋ ਜਾਂਦਾ, ਇੰਨਾ ਜ਼ਿਆਦਾ ਹੋ ਜਾਂਦਾ, ਪੁੱਛੋ ਨਾ। ਟੋਵਲ ਕਰ ਦੂੰ ਚੇਂਜ, ਫਰੈਸ਼ ਟੋਵਲ ਲਗਾ ਦੂੰਗੀ। ਅਤੇ ਉਸ ਤੋਂ ਬਾਅਦ ਡਸਟਬਿਨ ਦਾ ਕੂੜਾ ਬਾਹਰ ਸੁੱਟਣਾ ਸੀ, ਡਸਟਬਿਨ ਖਾਲੀ ਕੀਤਾ, ਉਹ 'ਚ ਪੋਲੀਥੀਨ ਹੋਰ ਨਵਾਂ ਲਗਾਇਆ। ਇੱਦਾਂ ਨਿੱਕੇ ਮੋਟੇ ਕੰਮ ਇਹ ਚੱਲਦੇ ਰਹਿੰਦੇ ਨੇਗੇ। ਫਿਰ ਲੱਗਦੇ ਹੱਥ ਮੈਨੂੰ ਐਂ ਹੁੰਦਾ ਚਲੋ ਆਹ ਵੀ ਕਰਤਾ, ਇੱਕ ਵਾਰ ਕੰਮ ਕਰਨ ਲੱਗੀ ਆਹ ਵੀ ਕਰਦਾ। ਅਤੇ ਕਿਚਨ ਵਾਲੇ ਜੀ ਭਾਂਡੇ ਜਿਹੜੇ ਟੋਕਰੀ 'ਚ ਪਏ ਸੀ ਨਾ, ਭਾਂਡੇ ਵੀ ਮੈਂ ਚੱਕ ਕੇ ਟੋਕਰੀ ਖਾਲੀ ਕਰਤੀ, ਕਿਉਂਕਿ ਗਰਮੀ ਆ, ਭਾਂਡੇ ਹੁਣ ਜਲਦੀ ਸੁੱਕ ਜਾਂਦੇ ਨੇ। ਮੈਂ ਕਿਹਾ ਫਿਰ ਦੁਪਹਿਰੇ ਕੋਈ ਭਾਂਡੇ ਖੜਕਾਊਗਾ, ਮੇਰਾ ਰੂਮ ਕਿਚਨ ਦੇ ਨਾਲ ਆ, ਵੀ ਆਪ ਨੂੰ ਡਿਸਟਰਬੈਂਸ ਹੁੰਦੀ ਹੈ, ਭਾਂਡੇ ਵੀ ਮੈਂ ਚੱਕ ਹੀ ਦੇਵਾਂ। ਅਤੇ ਹੁਣ ਮੈਂ ਘਿਓ ਕੱਢਣਾ ਸੀ, ਘਿਓ ਵਾਲਾ ਡੱਬਾ ਜਿਹੜਾ ਅਸੀਂ ਰੂਟੀਨ 'ਚ ਯੂਜ਼ ਕਰਦੇ ਹਾਂ, ਜਿਹਦੇ ਵਿੱਚੋਂ ਰੂਟੀਨ 'ਚ ਯੂਜ਼ ਹੁੰਦਾ ਘਿਓ, ਉਹ ਮੈਂ ਜੇ ਵਾਸ਼ ਕੀਤਾ ਸੀਗਾ। ਅਤੇ ਜਦੋਂ ਵੀ ਨਵਾਂ ਡੱਬਾ ਲਗਾਉਂਦੇ ਹਾਂ ਘਿਓ ਵਾਸਤੇ, ਨਵਾਂ ਕੱਢਦੇ ਹਾਂ ਘਿਓ, ਪਾਉਂਦੇ ਹਾਂ ਘਿਓ, ਮੈਂ ਕਿਵੇਂ ਦੱਸਾਂ, ਜਿਵੇਂ ਵੱਡਾ ਡੱਬਾ ਮੈਂ ਕੋਲੇ ਰੱਖਿਆ ਹੋਇਆ, ਉਹਦੇ ਵਿੱਚ ਮੈਂ ਛੋਟੇ 'ਚ ਘਿਓ ਕੱਢ ਲੈਂਦੀ ਹਾਂ, ਉਹ ਨਵਾਂ ਲਗਾਇਆ। ਫਿਰ ਉਸ ਤੋਂ ਪਹਿਲਾਂ ਮੈਂ ਛੋਟਾ ਵਾਲਾ ਵੀ ਵਾਸ਼ ਕਰ ਲੈਂਦੀ ਹਾਂ, ਵੀ ਜੇ ਨਵਾਂ ਘਿਓ ਪਾਵਾਂਗੇ ਉਹ ਵਾਸ਼ ਕਰ ਲਈਏ। ਉਹ ਵੀ ਹਫ਼ਤੇ 10 ਦਿਨਾਂ ਬਾਅਦ ਚਲੋ ਵਾਸ਼ ਹੁੰਦਾ ਹੀ ਹੈ, ਪਰ ਖਾਸ ਕਰ ਜਿਸ ਦਿਨ ਨਵੇਂ ਡੱਬੇ 'ਚ ਘਿਓ ਲਾਉਣਾ ਹੋਵੇ, ਫਿਰ ਮੈਂ ਉਹ ਵਾਸ਼ ਹੀ ਕਰ ਲੈਂਦੀ ਹਾਂ। ਅਤੇ ਜਿਹੜਾ ਇੱਕ ਕੱਲ੍ਹ ਖਾਲੀ ਹੋ ਗਿਆ ਸੀ ਡੱਬਾ, ਉਹ ਵਾਸ਼ ਕਰਕੇ ਰੱਖਤਾ, ਅੱਜ ਮੈਂ ਨਵਾਂ ਕੱਢ ਲਿਆ ਵੀ ਇਹਦੇ ਵਿੱਚ ਯੂਜ਼ ਕਰ ਲਿਆ ਕਰਾਂਗੇ।
ਟਾਈਮ ਹੋ ਰਿਹਾ ਹੁਣ 10:30 ਦਾ ਅਤੇ 9:30 ਮੈਂ ਕਿਚਨ 'ਚੋਂ ਫ੍ਰੀ ਹੋ ਗਈ ਸੀ ਕਿਚਨ ਦੇ ਕੰਮ ਕਰਕੇ। ਉਸ ਤੋਂ ਬਾਅਦ ਕੱਪੜੇ ਪਏ ਸੀ ਥੋੜ੍ਹੇ ਜਿਹੇ ਬਾਹਰ, ਉਹ ਚੱਕੇ, ਤੈਅ ਕਰੇ, ਸੰਭਾਲੇ, ਫਿਰ ਡਸਟਿੰਗ ਕਰੀ ਕਿ ਡਸਟਬਿਨ ਖਾਲੀ ਕਰਕੇ ਨਿਊ ਪੋਲੀਥੀਨ ਲਗਾ ਤਾ ਉਹਦੇ ਵਿੱਚ।
ਕਿਚਨ 'ਚ ਟੋਕਰੀ 'ਚ ਭਾਂਡੇ ਧੋਤੇ ਪਏ ਸੀ, ਉਹ ਵੀ ਅੱਛੀ ਤਰ੍ਹਾਂ ਵਾਈਪ ਕਰਕੇ ਟਾਵਲ ਨਾਲ ਚਿਣ 'ਤੇ ਘਿਓ ਸੀ ਡੱਬੇ 'ਚ, ਉਹ ਕੱਢ ਕੇ ਰੱਖਤਾ ਵੀ ਦੁਪਹਿਰੇ ਮੈਨੂੰ ਲੋੜ ਹੋਊਗੀ। ਘੰਟਾ ਇੱਦਾਂ ਉੱਪਰਲੇ ਕੰਮਾਂ ਨੂੰ ਦਿੱਤਾ, ਨਾ ਦਓ ਤਾਂ ਫਿਰ ਕੰਮ ਰਹਿ ਜਾਂਦੇ ਨਾ। ਡਸਟਿੰਗ ਕਰਨੀ ਅੱਜ ਕੱਲ੍ਹ ਬਹੁਤ ਜ਼ਰੂਰੀ ਹੋ ਜਾਂਦੀ ਹੈ। ਤਾਂ ਹੁਣ ਪੀਂਦੀ ਹਾਂ ਪਾਣੀ ਦਾ ਗਲਾਸ, ਫਿਰ ਨਹਾਉਂਗੀ। ਫਿਰ ਹੁਣ ਰੈਸਟ ਟਾਈਮ ਹੋਊਗਾ 10:30, 11 ਵਜੇ ਤੱਕ ਨਹਾ ਨੂਹ ਕੇ ਫ੍ਰੀ ਹੋਊਂਗੀ। 11 ਤੋਂ ਲੈ ਕੇ 1 ਵਜੇ ਤੱਕ ਮੇਰੇ ਕੋਲ ਬਸ 2 ਘੰਟੇ ਨੇ ਰੈਸਟ ਦੇ ਨਾ, ਚਾਹੇ ਮੈਂ ਰੈਸਟ ਕਰਾਂ, ਵੀਡੀਓ ਵੀ ਐਡਿਟ ਕਰਾਂ, ਪਾਠ ਕਰਾਂ, ਕੁਛ ਵੀ ਕਰਾਂ, 2 ਘੰਟੇ ਯਾਨੀ ਕਿ ਮੇਰੇ ਨੇ ਬਸ। ਹੁਣ 1 ਵਜੇ ਫਿਰ ਲੰਚ ਟਾਈਮ ਹੋ ਜਾਂਦਾ, ਲੰਚ ਬਣਾਓ, ਭਾਂਡੇ ਧੋਓ, ਯਾਨੀ ਕਿ ਆਟਾ ਤਾਂ ਪਿਆ, ਹੁਣ ਤਾਂ ਫੁਲਕਾ ਹੀ ਬਣਾਉਣਾ ਹੁੰਦਾ, ਫੁਲਕਾ ਹੀ ਬਣਾ ਕੇ ਖਾਣਾ, ਫਿਰ ਭਾਂਡੇ ਹੋ ਜਾਂਦੇ ਨੇ। ਉਸ ਤੋਂ ਬਾਅਦ ਨਾਲ ਦੀ ਨਾਲ ਕੋਈ ਹੋਰ ਕੰਮ ਸੁੱਝਣ ਲੱਗ ਜਾਂਦਾ ਵੀ ਆਹ ਕਰ ਲਈਏ, ਕੱਪੜੇ ਧੋਤੇ ਨੇ, ਪ੍ਰੈਸ ਵਾਲੇ ਪਏ ਨੇ, ਪ੍ਰੈਸ ਕਰ ਲੂੰਗੀ। ਹੁਣ ਦਿਨੇ ਲਾਈਟ ਹੁੰਦੀ ਹੈ, ਪਹਿਲਾਂ ਕਈ ਦਿਨ ਤਾਂ ਲਾਈਟ ਦਾ ਕੱਟ ਲੱਗਦਾ ਰਿਹਾ, ਪਰ ਹੁਣ ਦਿਨੇ ਲਾਈਟ ਹੁੰਦੀ, ਹੁਣ ਕੱਪੜੇ ਪ੍ਰੈਸ ਕਰ ਲੂੰਗੀ। ਇੱਦਾਂ ਫਿਰ ਸ਼ਾਮ ਦੀ ਤਿਆਰੀ ਹੋ ਜਾਂਦੀ ਆ। ਇੱਦਾਂ ਦਿਨ ਲੰਘ ਜਾਂਦਾ, ਪਤਾ ਨਹੀਂ ਲੱਗਦਾ, ਕੰਮਾਂ 'ਚ ਭੱਜੇ ਫਿਰਦੇ ਆ, ਭੱਜੇ ਫਿਰਦੇ। ਇੱਕ ਜਿਹੜਾ ਅੱਜ ਕੱਲ੍ਹ ਦਾ ਮੌਸਮ ਆ ਨਾ, ਸਫਾਈ ਬਹੁਤ ਬਹੁਤ ਕਰਨੀ ਪੈਂਦੀ ਆ ਅਤੇ ਸਫਾਈ ਬੰਦੇ ਨੂੰ ਥਕਾ ਦਿੰਦੀ ਹੈ ਅਤੇ ਟਾਈਮ ਵੀ ਬਹੁਤ ਜ਼ਿਆਦਾ ਖਪਦਾ ਇਹਦੇ ਵਿੱਚ, ਸਫਾਈ ਕਰਨ 'ਚ ਬਹੁਤ ਟਾਈਮ ਖਪਦਾ। ਚਲੋ ਜੀ, ਹੁਣ ਪਾਣੀ ਪੀ ਲਾਂ, ਉਸ ਤੋਂ ਬਾਅਦ ਫਿਰ ਨਹਾ ਕੇ ਆਰਾਮ ਕਰਦੇ ਹਾਂ।
ਅਤੇ ਇਹ ਹੁਣ ਹੈਗਾ ਦੁਪਹਿਰ ਦਾ ਟਾਈਮ। ਦਵਿੰਦਰ ਆਏ ਸੀ ਬਾਹਰੋਂ, ਮੈਂ ਆਪਣਾ ਲੰਚ ਕਰ ਚੁੱਕੀ, ਉਹ ਆਏ ਨੇ, ਮੈਂ ਆਪਣਾ ਲੰਚ ਕਰ ਰਹੀ ਸੀ ਅਤੇ ਮੈਨੂੰ ਕਹਿੰਦਾ ਐਂ ਕਰੋ ਤੁਸੀਂ ਖਾਣਾ ਖਾ ਲਓ ਅੱਧਾ, ਖਾਣਾ ਖਾ ਕੇ ਅਤੇ ਮੈਨੂੰ ਬ੍ਰੈਡ ਪੀਜ਼ਾ ਬਣਾ ਦਿਓ। ਮੈਂ ਕਿਹਾ ਅੱਜ ਤੁਹਾਡਾ ਕਿੱਧਰੋਂ ਜੀਅ ਕਰਿਆ ਬ੍ਰੈਡ ਪੀਜ਼ਾ ਖਾਣ ਨੂੰ? ਕਹਿੰਦੇ ਬਸ ਮੈਨੂੰ ਬ੍ਰੈਡ ਪੀਜ਼ਾ ਬਣਾ ਦਿਓ ਅੱਜ। ਅਤੇ ਉਹਨਾਂ ਲਈ ਮੈਂ ਬਣਾ ਰਹੀ ਸੀ ਬ੍ਰੈਡ ਪੀਜ਼ਾ, ਉਹਨਾਂ ਨੇ ਖਾ ਲਿਆ ਅਤੇ ਮੰਮੀ ਨੇ ਖਾ ਲਿਆ, ਦੋਨਾਂ ਨੇ ਮਾਂ ਪੁੱਤਾਂ ਨੇ ਖਾ ਲਿਆ ਅੱਜ ਬ੍ਰੈਡ ਪੀਜ਼ਾ। ਬਹੁਤ ਟੇਸਟੀ ਬਣਿਆ ਸੀ। ਜਿਹੜੇ ਮੇਰੇ ਕੋਲ ਪੈਪਰਿਕਾ ਮਿਰਚਾਂ ਨੇ ਨਾ, ਉਹ ਮੈਂ ਇਹਨਾਂ ਉੱਪਰ ਪੀਜ਼ਾ ਉੱਪਰ ਲਗਾ ਦਿੰਦੀ ਹੁੰਦੀ ਹਾਂ ਅਤੇ ਉਹਨਾਂ ਦਾ ਟੇਸਟ ਬਹੁਤ ਅੱਛਾ ਆਉਂਦਾ। ਪੀਜ਼ਾ ਉੱਪਰ ਅੱਛਾ ਲੱਗਦਾ, ਸਬਜ਼ੀ ਵਿੱਚ ਨਹੀਂ ਉਹ ਅੱਛੀਆਂ ਲੱਗਦੀਆਂ ਬਿਲਕੁਲ ਵੀ। ਬੜੀ ਸਿੰਪਲ ਜਿਹੀ ਰੈਸਪੀ ਹੁੰਦੀ ਹੈ ਬ੍ਰੈਡ ਪੀਜ਼ੇ ਦੀ, ਪਰ ਇਹਦਾ ਨਾ ਏਅਰ ਫਰਾਇਰ ਵਿੱਚ ਟੇਸਟ ਬਹੁਤ ਵਧੀਆ ਲੱਗਦਾ, ਬਹੁਤ ਜ਼ਿਆਦਾ ਵਧੀਆ ਲੱਗਦਾ ਏਅਰ ਫਰਾਇਰ ਦਾ ਟੇਸਟ। ਅਤੇ ਹੁਣ ਸੀ ਸ਼ਾਮ ਦਾ ਟਾਈਮ। ਸ਼ਾਮ ਦਾ ਟਾਈਮ ਯਾਨੀ ਕਿ ਤੁਸੀਂ ਕਹਿ ਸਕਦੇ ਹੋਗੇ ਵੋਕ ਕਰਕੇ ਮੈਂ ਆ ਗਈ ਸੀ ਅੰਦਰ ਅਤੇ ਮੈਂ ਕਿਚਨ ਕਲੀਨ ਕਰਨੀ ਸੀ ਕਈ ਦਿਨਾਂ ਤੋਂ, ਬਹੁਤ ਦਿਨ ਹੋ ਗਏ, ਮਹੀਨੇ ਤੋਂ ਬਹੁਤ ਦਿਨ ਉੱਪਰ ਲੰਘ ਗਏ ਅਤੇ ਪਰ ਮੇਰਾ ਮਨ ਨਹੀਂ ਕਰਦਾ ਕੰਮ ਕਰਨ ਨੂੰ। ਕਈ ਦਿਨਾਂ ਤੋਂ ਪਤਾ ਨਹੀਂ ਕੀ ਹੋ ਗਿਆ, ਮਨ ਕਰਦਾ ਹੀ ਨਹੀਂ, ਐਂ ਲੱਗਦਾ ਵੀ ਕੁਛ ਕੰਮ ਨਾ ਕਰੋ, ਬਸ ਜਿੰਨੇ ਕੁ ਬਿਨਾਂ ਸਰਦਾ ਨਹੀਂ, ਖਾਣ ਪਕਾਉਣ ਕਰ ਲਓ। ਫਿਰ ਮੈਂ ਲੱਗ ਹੀ ਗਈ ਕੰਮ 'ਤੇ, ਬਸ ਮੈਂ ਕਿਹਾ ਮਨਾ ਕਰਨਾ ਹੀ ਪਊਗਾ ਹੈ ਨਾ, ਵੀ ਇਹ ਹੈ ਜ਼ਿੰਮੇਵਾਰੀ ਮੇਰੀ ਹੈ, ਮੈਨੂੰ ਹੀ ਕਰਨੀ ਪਊਗੀ। ਅੱਜ ਨਹੀਂ ਕਰੂੰਗੀ, ਕੱਲ੍ਹ ਨੂੰ ਕਰ ਲੂੰਗੀ, ਇੱਕ ਦਿਨ, 2 ਦਿਨ, 3 ਦਿਨ ਰੈਸਟ ਕਰ ਲੂੰਗੀ, ਕਰਨਾ ਤਾਂ ਪਊਗਾ ਹੀ। ਫਿਰ ਕਰੜਾ ਜਿਹਾ ਮਨ ਕਰਕੇ ਹਿੰਮਤ ਜਟਾ ਕੇ ਖੜ੍ਹੀ ਹੋ ਗਈ। ਸੱਚੀ ਹਿੰਮਤ ਜਟਾ ਕੇ ਹੀ ਕੰਮ ਕਰਨੇ ਪੈਂਦੇ ਨੇ, ਬਿਨਾਂ ਹਿੰਮਤ ਤੋਂ ਕੰਮ ਨਹੀਂ ਹੁੰਦੇ ਹੈਗੇ। ਆਪਣੇ ਮਨ ਕਰੜਾ ਕਰਕੇ ਨਾ, ਹਿੰਮਤ ਕਰਕੇ ਹੀ ਕੰਮ ਹੁੰਦੇ ਨੇ। ਹੁਣ ਤੁਸੀਂ ਕਿੰਨਾ ਹੀ ਸੋਚੀ ਚੱਲੋ, ਨਹੀਂ ਕੰਮ ਦਿਲ ਨਹੀਂ ਕਰਦਾ, ਮਨ ਨਹੀਂ ਮੰਨਦਾ ਕੰਮ ਕਰਨ ਨੂੰ, ਮਨ ਬੇਈਮਾਨ ਹੋ ਜਾਂਦਾ ਗਾ। ਅਤੇ ਮੈਂ ਕਿਹਾ ਚਲੋ ਜਿੰਨਾ ਕੁ ਹੁੰਦਾ ਮੈਂ ਸ਼ੁਰੂ ਕਰਾਂ ਕਿਚਨ ਦੀ cleaning, ਅਤੇ ਉਹ ਮੈਂ ਸ਼ੁਰੂ ਕਰ ਲਈ ਸੀ। ਜਿਹੜੀ ਮੇਰੀ ਮਹੀਨੇ ਦੀ ਮੰਥਲੀ cleaning ਹੁੰਦੀ ਹੈ ਕਿਚਨ ਦੀ, ਉਹ ਮੈਂ ਸ਼ੁਰੂ ਕਰ ਲਈ ਸੀ। ਡੀਪ cleaning ਮਹੀਨੇ ਤੋਂ ਮੈਂ ਕਿਚਨ ਦੀ ਕਰਦੀ ਹੁੰਦੀ ਹਾਂ। ਹਫ਼ਤਾ 10 ਦਿਨ ਉੱਪਰ ਵੀ ਲੰਘ ਜਾਂਦੇ ਨੇ ਮਹੀਨੇ ਤੋਂ, ਕੋਈ ਫਿਕਸ ਟਾਈਮ ਨਹੀਂ ਹੈਗਾ, ਹਫ਼ਤਾ 10 ਦਿਨ ਲੰਘ ਜਾਂਦੇ ਨੇਗੇ। ਉਹ ਆਈਡੀਆ ਚਲੋ ਆਪਾਂ ਇੱਕ ਮਹੀਨੇ ਕੁ ਦਾ ਮੰਨਿਆ ਹੋਇਆ, ਮਹੀਨੇ ਕੁ ਤੋਂ ਕਰ ਲੈਂਦੀ ਹਾਂ, ਫਿਰ ਮਹੀਨਾ ਆਰਾਮ ਨਾਲ ਲੰਘ ਜਾਂਦਾ। ਉਸ ਤੋਂ ਬਾਅਦ ਮਹੀਨੇ ਵਿੱਚ ਮੈਂ ਬਿਲਕੁਲ ਵੀ ਕਿਚਨ ਕਲੀਨ ਨਹੀਂ ਕਰਦੀ, ਮਹੀਨੇ ਤੋਂ ਹੀ ਕਰਦੀ ਹੁੰਦੀ ਹਾਂ ਬਸ। ਹਾਂ, ਜੇ ਕੋਈ
ਕੁਛ ਡੁੱਲ ਗਿਆ, ਕੁਛ ਜ਼ਿਆਦਾ ਗੰਦਾ ਹੋ ਗਿਆ, ਫਿਰ ਤਾਂ ਚਲੋ ਨਾਲ ਦੀ ਨਾਲ ਆਪਾਂ ਵਾਈਪ ਕਰ ਦਿੰਦੇ ਹਾਂ, ਪਰ ਉਹ cleaning ਐਜ਼ ਸੱਚ ਮੈਂ ਕੁਛ ਨਹੀਂ ਕਰਦੀ ਇੱਕ ਮਹੀਨਾ, ਅਤੇ ਮਹੀਨੇ ਤੋਂ ਹੀ ਸਾਰੀ ਡੀਪ cleaning ਹੁੰਦੀ ਹੈ। ਪਰ ਸਾਰੇ ਡਰੋਰਸ ਦਾ ਸਮਾਨ ਇੱਕ ਇੱਕ ਕਰਕੇ ਕੱਢੂੰਗੀ, ਡਰੋਰਸ ਵਿੱਚੋਂ ਸਾਫ਼ ਹੋ ਜਾਣਗੇ, ਨਾਲੇ ਕੋਈ ਸਮਾਨ ਆਪਣੀ ਨਿਗਾਹ 'ਚ ਹੁੰਦਾ ਜਿਹੜਾ ਕਿ ਆਪਾਂ ਨਹੀਂ ਯੂਜ਼ ਕਰਦੇ, ਕੱਢਣਾ ਹੁੰਦਾ ਤਾਂ ਉਹ ਨਿਕਲ ਜਾਂਦਾ। ਵੈਸੇ ਇਹੋ ਜਿਹਾ ਸਮਾਨ ਮੇਰੇ ਕੋਲ ਕੋਈ ਹੁੰਦਾ ਨਹੀਂ ਗਾ ਬਹੁਤ ਜ਼ਿਆਦਾ ਵੀ ਮੈਂ ਜਿਹੜਾ ਨਹੀਂ ਯੂਜ਼ ਕਰਨਾ, ਕਿਉਂਕਿ ਘਰ ਦੀ ਰੈਨੋਵੇਸ਼ਨ ਤੋਂ ਬਾਅਦ ਬਹੁਤ ਬਹੁਤ ਸਮਾਨ ਅਸੀਂ ਕੱਢਤਾ। ਉਦੋਂ ਤਾਂ ਮੈਂ ਅਤੇ ਦਵਿੰਦਰ ਨੇ ਬਹੁਤ ਜ਼ਿਆਦਾ ਸਮਾਨ ਕੱਢਿਆ, ਬਹੁਤ ਭਾਂਡੇ ਭੂੰਡੇ, ਬਹੁਤ ਕੁਛ, ਚਿੱਬ ਖੜਿੱਬੇ, ਹੋਰ ਅਲੱਗ ਅਲੱਗ ਤਰ੍ਹਾਂ ਦੇ ਬਹੁਤ ਕੁਛ ਕੱਢਤਾ ਸੀ ਉਦੋਂ। ਅਤੇ ਹੁਣ ਇੰਨਾ ਕੁਛ ਹੈ ਨਹੀਂ ਕੱਢਣ ਵਾਲਾ, ਬਸ ਉਨੀਆਂ ਕੁ ਚੀਜ਼ਾਂ ਮੈਂ ਕਿਚਨ ਵਿੱਚ ਰੱਖਦੀ ਹਾਂ ਵੀ ਜਿੰਨੀਆਂ ਕੁ ਯੂਜ਼ ਹੋ ਜਾਣ। ਬਾਕੀ ਕੋਈ ਐਕਸਟਰਾ ਭਾਂਡੇ ਹੈਗੇ ਨੇ, ਕੁੱਕਰ ਪੁਰਾਣੇ ਜਿਵੇਂ ਐਲੂਮੀਨੀਅਮ ਦੇ, ਕੜਾਹੀ ਵਗੈਰਾ, ਉਹ ਬਾਹਰ ਵਾਲੀ ਕਿਚਨ 'ਚ ਪਏ ਨੇ, ਵਧੀਆ ਹਾਲਤ 'ਚ ਨੇ, ਚੱਲਦੇ ਨੇ, ਉਹ ਹਜੇ ਦੇਣੇ ਵੀ ਨਹੀਂ ਹੈਗੇ ਕਿਸੇ ਨੂੰ ਵੀ ਆਪਾਂ ਦੇ ਦਈਏ, ਪਏ ਨੇ ਵੀ ਚਲੋ ਕਦੇ ਕੋਈ ਇਕੱਠ ਫੱਟ ਹੁੰਦਾ, ਕਈ ਵਾਰ ਦੋ ਕੁੱਕਰ ਯੂਜ਼ ਕਰਨੇ ਪੈ ਜਾਂਦੇ ਨੇ, ਉਹ ਪਏ ਨੇ ਬਾਹਰ ਵਾਲੀ ਕਿਚਨ ਵਿੱਚ, ਕਿਉਂਕਿ ਭਾਂਡੇ ਪਏ ਕਿਹੜਾ ਖਰਾਬ ਹੁੰਦੇ ਨੇ, ਕੰਮ ਆਈ ਜਾਂਦੇ ਨੇ ਕਦੇ, ਉਹ ਐਂ ਰੱਖੇ ਹੋਏ ਨੇਗੇ। ਅਤੇ ਇੱਧਰ ਬਸ ਇੱਕ ਇੱਕ ਕੈਬੀਨਟ ਦਾ, ਇੱਕ ਇੱਕ ਡਰੋਰ ਦਾ ਮੈਂ ਸਮਾਨ ਕੱਢ ਰਹੀ ਹਾਂ, ਸਾਫ਼ ਕਰਕੇ ਫਿਰ ਅੰਦਰ ਰੱਖ ਰਹੀ ਹਾਂ, ਕਿਉਂਕਿ ਮਹੀਨੇ ਦੇ ਵਿੱਚ ਵਿੱਚ ਕਾਫੀ ਕੁਛ ਡਰੋਰਸ ਦੇ ਵਿੱਚ ਨੀਚੇ ਕੁਛ ਨਾ ਕੁਛ ਗਿਰ ਜਾਂਦਾ, ਕਾਫੀ ਕੁਛ ਇਕੱਠਾ ਹੋ ਜਾਂਦਾ। ਫਿਰ ਸਫਾਈ ਕਰੇ ਤੋਂ ਹੀ ਸਫਾਈ ਹੁੰਦੀ ਹੈ, ਸਾਫ਼ ਸੁਥਰਾ ਲੱਗਦਾ, ਔਰਗਨਾਈਜੇਸ਼ਨ ਹੋ ਜਾਂਦੀ ਹੈ ਨਵੇਂ ਸਿਰੇ ਤੋਂ। ਨਵੇਂ ਸਿਰੇ ਤੋਂ ਆਪਾਂ ਸਮਾਨ ਚਿਣ ਕੇ ਰੱਖਦੇ ਹਾਂ, ਵਧੀਆ ਲੱਗਦਾ, ਸਫਾਈ ਵੀ ਹੋ ਜਾਂਦੀ, ਸਮਾਨ ਵੀ ਨਵੇਂ ਸਿਰੇ ਤੋਂ ਚਿਣਿਆ ਜਾਂਦਾ। ਬਾਕੀ ਆਪਦਾ ਆਪਦਾ ਰੂਟੀਨ ਹੁੰਦਾ, ਮੇਰਾ ਬਸ ਇਹੀ ਰੂਟੀਨ ਆ, ਮੈਂ ਰੂਟੀਨ ਮੇਰਾ ਫਿਕਸ ਹੈ ਕਿ ਮੈਂ ਹਰ ਮਹੀਨੇ ਕਿਚਨ ਦੀ ਸਫਾਈ ਕਰਨੀ ਕਰਨੀ ਹੈ, ਡੀਪ cleaning ਹੀ ਕਹਿ ਲਓ। ਔਰ ਕਰਦੀ ਵੀ ਸਿਰਫ ਉਹ ਕੈਬੀਨਟਸ ਦੀਆਂ ਜਿਹੜੀਆਂ ਕਿ ਕੈਬੀਨਟਸ ਜਾਂ ਡਰੋਰਸ ਬਹੁਤ ਜ਼ਿਆਦਾ ਆਪਾਂ ਰੈਗੂਲਰ ਯੂਜ਼ ਕਰਦੇ ਹਾਂ। ਜਿਹੜੇ ਰੈਗੂਲਰ ਯੂਜ਼ ਨਹੀਂ ਹੁੰਦੇ, ਹਰ ਰੋਜ਼ ਨਹੀਂ ਯੂਜ਼ ਹੁੰਦੇ ਨਾ, ਉਹ ਮੈਂ 2 ਮਹੀਨਿਆਂ ਤੋਂ ਜਾਂ 6 ਮਹੀਨਿਆਂ ਤੋਂ ਜਾਂ ਕੋਈ ਕੋਈ ਮੈਂ ਸਾਲ ਤੋਂ ਵੀ ਕਰਦੀ ਹੁੰਦੀ ਹਾਂ, ਪਰ ਮਹੀਨੇ ਤੋਂ ਉਹੀ ਕਰਦੀ ਹਾਂ ਜਿਹੜੇ ਜ਼ਿਆਦਾ ਯੂਜ਼ ਹੁੰਦੇ ਨੇ। ਨੀਚੇ ਵਾਲਾ ਡਰੋਰ 'ਚ ਖਾਲੀ ਪਲਾਸਟਿਕ ਦੇ ਕੰਟੇਨਰਸ ਹੁੰਦੇ ਨੇ, ਇਹ ਬਹੁਤ ਬਹੁਤ ਜ਼ਿਆਦਾ ਯੂਜ਼ ਹੁੰਦਾ। ਡਰੋਰ ਕੰਟੇਨਰ ਫਰਿੱਜ ਵਿੱਚ ਇੰਨੇ ਜ਼ਿਆਦਾ ਕੰਮ ਆਉਂਦੇ ਆ ਨਾ, ਬਹੁਤ ਜ਼ਿਆਦਾ। ਅਤੇ ਹੁਣ ਮੈਂ ਕਰ ਰਹੀ ਸੀ ਆਪਣਾ ਡਿਨਰ। ਡਿਨਰ ਵਿੱਚ ਅੱਜ ਮੈਂ ਲਏ ਨੇ ਬੋਇਲਡ ਐਗ, ਥੋੜ੍ਹਾ ਮੈਂ ਸੈਲਡ ਖਾ ਲਿਆ ਸੀ ਅਤੇ ਬੋਇਲਡ ਐਗ।
ਟਾਈਮ ਹੋ ਰਿਹਾ 9:15 ਦਾ ਅਤੇ ਹੁਣ ਮੈਂ ਕਿਚਨ 'ਚੋਂ ਫ੍ਰੀ ਹੋ ਕੇ ਆਈ ਹਾਂ। ਕੰਮ ਕਿਚਨ ਦੇ ਹੋ ਗਏ ਡਨ। ਦਵਿੰਦਰ ਨੇ ਲੇਟ ਰੋਟੀ ਖਾਧੀ ਹੈ, ਇਹ ਮੰਡੀ ਸੀਗੀ, ਕਣਕ ਹਾਲੇ ਪਈ ਆ ਮੰਡੀ 'ਚ, ਮੰਡੀ 'ਚੋਂ ਆਏ ਸੀਗੇ, ਇਹਨਾਂ ਨੇ ਲੇਟ ਖਾਣਾ ਖਾਧਾ ਅਤੇ ਹੁਣ ਸਾਰਾ ਕੰਮ ਨਿਬੇੜ ਕੇ ਆਈ ਕਿਚਨ ਦਾ। ਕਿਚਨ ਕਲੀਨ ਕਰਕੇ ਸਵੇਰ ਲਈ 'ਚ ਵਾਈਟ ਚਣੇ ਸੋਕ ਕਰਕੇ, ਭਿੰਡੀ ਕੱਟ ਕੇ ਰੱਖਤੀ ਸਵੇਰ ਵਾਸਤੇ, ਚਣੇ ਸੋਕ ਕਰਕੇ ਰੱਖਤੇ, ਦੋ ਬਣਾਊਂ ਸਬਜ਼ੀਆਂ ਸਵੇਰੇ, ਕਿਉਂਕਿ ਭਿੰਡੀ ਸੁੱਕੀ ਸਬਜ਼ੀ ਬਣ ਕੇ ਪਿਚਕ ਜਾਂਦੀ, ਥੋੜ੍ਹੀ ਜਿਹੀ ਰਹਿ ਜਾਂਦੀ, ਫਿਰ ਸਰਨ ਨਾਲ ਵਾਈਟ ਚਣੇ ਕਰ ਲੂੰਗੀ। ਪਤਾ ਨਹੀਂ ਕਿਹੋ ਜਿਹੇ ਦਿਨ ਚੱਲ ਰਹੇ ਹੁਣ, ਬੜੇ ਸੁਸਤੀ ਵਾਲੇ ਦਿਨ ਚੱਲ ਰਹੇ ਨੇ, ਇੰਨੇ ਸੁਸਤੀ ਵਾਲੇ ਕੰਮ। ਦਿਮਾਗ ਕਹਿੰਦਾ ਵੀ ਕੰਮ ਕਰੀਏ, ਆਹ ਕੰਮ ਪਏ ਨੇ, ਪਰ ਮਨ ਕਹਿੰਦਾ ਵੀ ਛੱਡ ਪਰੇ, ਫੇਰ ਕਰ ਲਾਂਗੇ। ਪਤਾ ਨਹੀਂ ਸੁਸਤੀ ਇੰਨੀ ਆਈ ਰਹਿੰਦੀ ਆ, ਉੱਠਣ ਨੂੰ ਦਿਲ ਨਹੀਂ ਕਰਦਾ, ਕੰਮ ਨੂੰ ਹੱਥ ਪਾਉਂਦੇ ਐਂ ਲੱਗਦਾ ਵੀ ਚਲੋ ਫੇਰ ਕਰ ਲਾਂਗੇ, ਛੱਡ ਪਰੇ। ਪਤਾ ਨਹੀਂ ਕੀ ਗੱਲ, ਮੈਨੂੰ ਕੀ ਹੋਇਆ ਪਿਆ ਕਈ ਦਿਨਾਂ ਦਾ, ਬਹੁਤ ਸੁਸਤੀ ਚੜ੍ਹੀ ਪਈ ਆ, ਸੁਸਤੀ ਕਹਿ ਲਓ, ਪਤਾ ਨਹੀਂ ਜੀਅ ਨਹੀਂ ਕਰਦਾ ਕੰਮ ਕਰਨ ਨੂੰ, ਬਸ ਅਣਸਰਦੇ ਨੂੰ ਕਰੀ ਜਾਂਦੇ ਹਾਂ, ਧੱਕੇ ਜਿਹੇ ਨਾਲ ਹੀ ਕਰੀ ਜਾਂਦੇ ਹਾਂ। ਚਲੋ ਜਿਵੇਂ ਹੈਗਾ ਠੀਕ ਚੱਲੀ ਜਾਂਦਾ।
ਚਲੋ ਜੀ, ਹੁਣ ਕਰਦੇ ਵੀਡੀਓ the and. ਇਹ ਸੀ ਮੇਰੀ ਅੱਜ ਵਾਲੀ ਵੀਡੀਓ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਨੂੰ ਜਿਹਨੇ ਨਹੀਂ ਹੁਣ ਤੱਕ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਕਰ ਲਿਓ। ਤੇ ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।